ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਅੱਜ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਮੈਂ ਪਹੁੰਚਿਆ ਹੈ ਅਸੀਂ ਸਹੁਰਾ ਪਰਿਵਾਰ ਦੇ ਘਰੇ, ਸ਼ਹਿਰ ਧੂਰੀ। ਇੱਥੇ ਅੱਜ ਪ੍ਰੋਗਰਾਮ ਹੈ। ਸਾਡਾ ਇੱਕ ਬੇਟਾ ਭਤੀਜਾ, ਜਿਹੜਾ ਮੇਰੇ ਸਾਲੇ ਦਾ ਬੇਟਾ ਹੈ, ਤਰਨਪ੍ਰੀਤ ਸਿੰਘ ਮਾਵੀ, ਤੇ ਇਹ ਕੈਨੇਡਾ ਗਿਆ ਨੂੰ ਤਕਰੀਬਨ ਡੇਢ ਸਾਲ ਤੋਂ ਉੱਪਰ ਹੋ ਗਿਆ, ਦੋ ਸਾਲ ਹੋਣ ਵਾਲੇ ਹੋ ਗਏ। ਉਸਨੇ ਆਪਣੇ ਘਰ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨ ਪਵਾ ਕੇ ਸੁਖਮਨੀ ਸਾਹਿਬ ਦੇ ਪਾਠ ਕਰਾਉਣੇ ਹਨ ਅਤੇ ਧੰਨ ਧੰਨ ਸੰਤ ਮਹਾਂਪੁਰਖ ਸੱਚਖੰਡ ਵਾਸੀ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਂਪੁਰਖਾਂ ਦੇ ਸੰਤ ਖਾਲਸਾ ਦਲ ਵੱਲੋਂ ਇੱਥੇ ਅੱਜ ਕੀਰਤਨ ਦੇ ਪ੍ਰਵਾਹ ਚੱਲਣਗੇ ਤੇ ਨਾਲ ਨਾਲ ਤੁਹਾਨੂੰ ਵੀਡੀਓ ਰਾਹੀਂ ਦਰਸ਼ਨ ਕਰਾਵਾਂਗੇ ਸੰਤਾਂ ਦੇ ਜਥੇ ਦੇ। ਸੰਤ ਖਾਲਸਾ ਦਲ ਦੇ ਜਥਾ ਪਹੁੰਚੂਗਾ ਤੇ ਸੰਗਤਾਂ ਪਹੁੰਚਣਗੀਆਂ। ਸੋ ਆਓ ਆਪਾਂ ਤੁਹਾਨੂੰ ਇਸ ਵੀਡੀਓ ਰਾਹੀਂ ਸਾਰਾ ਇਹ ਪ੍ਰੋਗਰਾਮ ਦਿਖਾਵਾਂਗੇ ਜੀ। ਤੇ ਇਹ ਹੈ ਜੀ ਸ਼ੇਰਪੁਰ ਚੌਂਕ, ਜਿਹੜਾ ਸ਼ੇਰਪੁਰ ਤੋਂ ਰੋਡ ਆਉਂਦਾ, ਸ਼ੇਰਪੁਰ ਚੌਂਕ। ਤੇ ਇਹ ਹੈ ਜੀ ਘਰ ਤੇ ਸਾਹਮਣੇ ਟੈਂਟ ਆ ਲਾਏ ਹੋਏ ਨੇ ਸੰਗਤਾਂ ਦੇ ਚਾਹ ਪਾਣੀ ਦੇ ਵਾਸਤੇ, ਤੇ ਨਾਲ ਹੀ ਆ ਰਮਨ ਬੁਟੀਕ ਆ। ਘਰ ਦੀ ਤਿਆਰੀ ਚੱਲ ਰਹੀ ਹੈ ਤੇ ਉਧਰ ਮੈਂ ਤੁਹਾਨੂੰ ਦਿਖਾਉਣਾ ਉਹਨਾਂ ਹਲਵਾਈਆਂ ਦੀ ਤਿਆਰੀ। ਕਿੱਧਰ ਜਾ ਰਹੇ ਹੋ? ਕਲੀ ਕਲੀ ਪਾ ਦਿਓ। ਹਾਂ, ਕਲੀ ਕਲੀ ਪਾ ਦਿਓ, ਜ਼ਰੂਰ ਜ਼ਰੂਰ। ਤੇ ਇੱਧਰ ਨਾਲ ਹੀ ਘਰ ਦੇ, ਇਹ ਵੀ ਆਪਣੇ ਅੰਕਲ ਜੀ ਦਾ ਘਰ ਹੈ ਜੀ। ਇੱਧਰ ਆਪਣਾ ਜਿਹੜਾ ਪ੍ਰਸ਼ਾਦਾ ਪਾਣੀ ਦਾ ਪ੍ਰੋਗਰਾਮ ਹੈ ਲਾਇਆ ਜਾਊਗਾ ਇੱਧਰ। ਤਰਨਪ੍ਰੀਤ ਭਤੀਜਾ ਸਾਡਾ ਹਾਲੇ ਸਟੱਡੀ ਕਰ ਰਿਹਾ ਤੇ ਉਹ ਨਹੀਂ ਆਇਆ ਕੈਨੇਡਾ ਤੋਂ। ਚਲੋ ਉਹਦੀ ਭਾਵਨਾ ਸੀਗੀ ਕਿ ਘਰੇ ਮਹਾਰਾਜ ਜੀ ਦੇ ਪ੍ਰਕਾਸ਼। ਇਹ ਹੈ ਜੀ ਇੱਥੇ ਸੰਗਤਾਂ ਵਾਸਤੇ ਜਿਹੜੇ ਆਉਣਗੇ ਰਿਸ਼ਤੇਦਾਰ ਸੰਗਤਾਂ ਉਹਨਾਂ ਦੇ। ਇੱਧਰ ਹਲਵਾਈ ਦਾ ਪ੍ਰੋਗਰਾਮ ਚੱਲ ਰਿਹਾ, ਬਹਿਰੇ ਲੱਗੇ ਹੋਏ ਨੇ। ਲਓ ਜੀ, ਗੁਰੂ ਘਰ ਤੱਕ ਕਲੀ ਮੈਂ ਤੇਜਵੰਤ ਲੱਗਿਆ ਹੈ। ਤੇ ਇੱਧਰ ਨਾਲ ਰਾਜੂ ਜੀ ਨੇ ਧੂਰੀ ਤੋਂ ਸਾਰੇ ਮੁੰਡੇ। ਤੇਰਾ ਨਾਮ ਕੀ ਹੈ? ਹੈ ਸੋਨੀ।
ਸੋਨੀ। ਸੋਨੀ
ਇਹ ਮੁੰਡੇ ਰਾਤ ਵੀ ਕੰਮ ਕਰਾ ਕੇ ਗਏ ਨੇ ਤੇ ਹੁਣ ਵੀ। ਵਾਹ ਜੀ ਵਾਹ, ਲਾ ਤਾਂ ਤੀਰ ਦਾ ਨਿਸ਼ਾਨ। ਲੈ ਜੀ, ਲਾ ਤਾਂ ਤੀਰ ਦਾ ਨਿਸ਼ਾਨ। ਅੱਛਾ,
ਮਾੜੀ ਪਿੱਛੋਂ ਡੈਸ਼ਬੋਰਡ ਥੱਲੇ।
ਲਓ ਜੀ, ਮੈਟ ਵਿਛਾਏ ਜਾ ਰਹੇ ਨੇ ਘਰ ਦੇ ਅੰਦਰ।
ਲਾ ਦੋ ਲਾ ਦੋ ਗੱਦੇ। ਤੇ ਪਰਵਿੰਦਰ ਸਿੰਘ ਹਾਲੇ ਪੱਗ ਨਹੀਂ ਬੰਨੀ ਗਈ, ਪੂਣੀ ਉਹਨੇ ਲੋਟ ਆ ਰਹੀ। ਲਓ ਜੀ, ਪਰਵਿੰਦਰ ਸਿੰਘ ਬੰਨ ਰਿਹਾ ਪੱਗ ਤੇ ਇੱਧਰ ਮਾਤਾ ਤੇ ਬਲਜੀਤ ਕੌਰ ਫੁੱਲ ਗੁਰੂ ਮਹਾਰਾਜ ਜੀ ਵਾਸਤੇ ਤਿਆਰ ਕਰ ਰਹੇ ਨੇ ਫੁੱਲਾਂ ਨੂੰ। ਸਾਰੀ ਸੇਵਾ ਜਿਹੜੀ ਘਰ ਦੇ ਵਿੱਚ ਹੋ ਚੁੱਕੀ ਹੈ ਤੇ ਹੁਣ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਸਵਾਰਾ ਸਾਹਿਬ ਲੈਣ ਸੰਗਤ ਗੁਰੂ ਘਰ ਗਈ ਹੈ। ਤੇ ਆਓ ਨਾਲ ਨਾਲ ਤੁਹਾਨੂੰ ਵੀਡੀਓ ਰਾਹੀਂ ਦਰਸ਼ਨ ਮੇਲੇ ਕਰਾਉਂਦੇ ਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਸੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਵਾਰਾ ਸਾਹਿਬ ਆ ਰਹੇ ਨੇ ਜੀ ਘਰ ਦੇ ਵਿੱਚ। ਵਾਹਿਗੁਰੂ ਜੀ ਜਪ ਸਤਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਜੀ। ਨਾਮ ਸਤਨਾਮ। ਤੋਂ ਫੁੱਲਾਂ ਦੀ ਵਰਖਾ ਨਾਲ ਸਾਹਿਬ ਸ੍ਰੀ ਗੁਰੂ ਧੰਨ ਗੁਰੂ ਪਾਤਸ਼ਾਹ ਜੀ ਇਸ ਘਰ ਦੇ ਵਿੱਚ ਆਏ ਨੇ ਜੀ। ਸੋ ਇੱਥੇ ਜੀ ਘਰ ਦੇ ਬਾਹਰ ਹੀ ਚਾਹ ਦਾ ਪ੍ਰੋਗਰਾਮ ਕੀਤਾ ਹੈ, ਨਾਲ ਕਟਲਸ ਤੇ ਬਰਫੀ ਸੰਗਤਾਂ ਨੂੰ ਦਿੱਤੀਆਂ ਜਾ ਰਹੀਆਂ ਨੇ।
ਪ੍ਰਭ ਕੋ ਸਿਮਰੇ ਤੇ ਪਰਉਪਕਾਰੀ, ਪ੍ਰਭ ਕੋ ਸਿਮਰੇ ਤਿਨ ਸਭ ਬਲਿਹਾਰੀ। ਦੁਖ ਨਾ ਪਾਈ, ਮਨ ਮੀਠਾ ਨਾਮ ਤੇਰਾ ਕੰਸਾਈ। ਜਹ ਮਹਾ ਪ੍ਰਾਨ ਦੂਤ ਜਮ ਦਲੈ, ਤਹ ਸਿੰਦਰ ਨਾ ਸੰਗ ਤੇਰੇ ਚਲੈ। ਜੈ ਮੁਸਕੁਰ ਹੋਵੈ ਅਤ ਭਾਨਿਆ, ਸੋ ਪ੍ਰਭ ਸਦਾ ਸਮਾਲ। ਜਿਨ ਕੀ ਅਤਿ ਚੇਤ ਰਖ, ਨਾਨਕ ਨਿਵਹੀ ਨਾਲ। ਅਸ਼ਟਪਦੀ। ਰਮਈਆ ਕੇ ਗੁਣ ਚੇਤ ਪਰਾਨੀ, ਕਵਨ ਮੂਰਤ ਤੇ ਕਵਨ ਦ੍ਰਿਸ਼ਟਾਨੀ। ਜਿ ਤੂੰ ਸਾਸ ਸਵਾਸ ਸਿੰਗਾਰਿਆ, ਕਰ ਭਗਨ ਜਿਨੇ ਉਬਾਰਿਆ। ਧੰਨ ਧੰਨ।
ਬਿੰਦਰਾਵਣਾ ਤਨ ਤਨ ਬਣ ਤਨ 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 ਬਣ ਤਨ ਬਿੰਦਰਾਵਣਾ।
ਪਹਿਲਾਂ ਮੈਂ ਕਿਹਾ ਤਾਂ ਸੀ।
ਜਾਣਾ ਵੀ, ਕਿਉਂਕਿ ਜੋ ਅੱਜ ਦਾ ਸਮਾਂ ਹੈ, ਬਹੁਤ ਕਿਰਤ ਕਰਨੀ ਹੈ, ਬਹੁਤ ਔਖੀ ਹੈ। ਉਹ ਵੀ ਕੱਟੜਤਾ ਦੇ ਵਿੱਚ ਜੋ ਅੱਜ ਦਾ ਸਮਾਂ ਚੱਲ ਰਿਹਾ ਦੌਰ, ਪਰ ਸਤਿਗੁਰਾਂ ਨੇ ਕਿਰਪਾ ਕੀਤੀ ਹੈ ਕਿ ਘਰ ਦੀ ਸੁੱਖ ਸ਼ਾਂਤੀ ਆਪਣੇ ਦੇਸ਼ ਦੇ ਵਿੱਚ ਜਾਣ ਦੀ ਖੁਸ਼ੀ ਦੇ ਵਿੱਚ ਮਹਾਰਾਜ ਕਿਰਪਾ ਕਰਨ। ਭਾਈ ਤਨਪ੍ਰੀਤ ਸਿੰਘ ਅੱਗੇ ਵੀ ਮਹਾਰਾਜ ਰਸਤੇ ਖੋਲ੍ਹਦੇ ਜਾਣ, ਤਰੱਕੀਆਂ ਬਖਸ਼ਣ, ਕਿਉਂਕਿ ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ। ਕਿਹਨੂੰ ਪ੍ਰਾਪਤ ਹੁੰਦੇ ਨੇ ਚਾਰੇ ਪਦਾਰਥ ਔਰ ਕਿਹਨੂੰ ਬਖਸ਼ਿਸ਼ ਹੁੰਦੀ ਹੈ? ਜੋ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਇੱਕ ਮਨ ਚਿੱਤ ਹੋ ਕੇ ਅਰਦਾਸਾਂ ਕਰਦੇ ਨੇ, ਮਹਾਰਾਜ ਉਹਨਾਂ ਨੂੰ ਬੰਦਗੀ ਬਖਸ਼।
ਦੁਖ ਰੋਗ ਕਾ ਡੇਰਾ ਪੰਨਾ, ਦੁਖ ਰੋਗ ਕਾ ਡੇਰਾ ਪੰਨਾ, ਰੋਗ ਕਾ ਡੇਰਾ ਪੰਨਾ, ਦੁਖ ਰੋਗ ਕਾ ਡੇਰਾ ਪੰਨਾ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਪੰਨਾ, ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਪੰਨਾ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਪੰਨਾ, ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਪੰਨਾ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਪੰਨਾ। ਆਨੰਦ ਕਰੇ ਨਰ ਨਾਰੀ ਜਾ। ਪੰਜ ਮਹੀਨੇ ਸਤਾਈ ਦਿਨ ਰੋਜ਼ ਜਾ ਕੇ ਮੁੜ ਕੇ ਆਉਂਦੇ, ਸਮਾਧੀ ਖੁੱਲਦੀ ਨਹੀਂ ਸੀ।
ਬਾਬਾ ਮੋਨੀ ਜੀ ਪਹੁੰਚ ਗਏ
ਪੰਜ ਮਹੀਨੇ ਸਤਾਈ ਦਿਨ, ਛੇ ਮਹੀਨੇ ਤੋਂ ਤਿੰਨ ਕੁ ਦਿਨ ਘੱਟ।
ਤੇ ਕੋਲੀ ਕਾਲੇ ਸੰਤ ਬਾਬਾ ਬਲਜੀਤ ਦਾਸ ਜੀ ਵੀ ਪਹੁੰਚ ਗਏ ਜੀ।
ਪਰ ਉਸ ਵੇਲੇ ਜਿੱਦਣ ਸਮਾਧੀ ਖੁੱਲੀ, ਰੋਜ਼ ਦੇ ਹੀ ਨਿਤਨੇਮ।
ਮਹਾਂਪੁਰਖ ਮਸਤੂਆਣਾ ਸਾਹਿਬ ਤੋਂ ਬਾਬਾ ਮੋਨੀ ਜੀ।
ਜਦ ਖੁੱਲੀ ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕੋਲ ਸੱਦ ਲਿਆ, ਸੱਦ ਕੇ ਦਸ ਪੁਰਖਾ ਤੁਹਾਡਾ ਕੀ ਕਾਰਜ ਹੈ?
ਦੋਨੇ ਦੋ- ਦੋਨੇ ਆ ਗਏ।
ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਮਹਾਰਾਜ ਬਾਣੀ ਰੂਪੀ ਤੁਸੀਂ ਗੁਰੂ ਨਾਨਕ ਸਪੁੱਤਰੋ, ਕਰ ਦਿਓ ਬਚਨ, ਬਾਣੀ ਚੱਲ ਪਵੇ, ਸੁਖਮਨੀ ਸਾਹਿਬ ਪੂਰੀ ਕਰ ਦਈਏ।
ਸਤਿ ਸ੍ਰੀ ਅਕਾਲ।
ਉਸ ਵੇਲੇ ਜਦੋਂ ਗੁਰੂ ਨਾਨਕ ਸਪੁੱਤਰ ਨੇ ਬਚਨ ਕਰ ਦਿੱਤਾ, ਆਦ ਸੱਚ ਜੁਗਾਦ ਸੱਚ ਹੈ ਭੈ ਸੱਚ, ਨਾਨਕ ਹੋਸੈ ਭੈ ਸੱਚ। ਆ ਦੋ ਤੁਕਾਂ ਸਿਰਫ ਤਬਦੀਲ ਕੀਤੀਆਂ ਨੇ ਬਾਣੀ ਦੀਆਂ, ਬਾਬਾ ਸ੍ਰੀ ਚੰਦ ਦੀਆਂ ਨੇ। ਸੋਲ੍ਹਵੇਂ ਸ਼ਲੋਕ ਤੋਂ ਬਾਅਦ ਸਤਾਰਵਾਂ ਆਰੰਭ ਹੋਣਾ, ਉਹ ਸ਼ਲੋਕ ਬਾਬਾ ਸ੍ਰੀ ਚੰਦ। ਸੁਖਮਨੀ ਸਾਹਿਬ ਦੀਆਂ ਅੱਠ ਅਸ਼ਟਪਦੀਆਂ ਫੇਰ ਉਚਾਰਨ ਕੀਤੀਆਂ ਨੇ। ਚੌਵੀ ਅਸ਼ਟਪਦੀਆਂ ਇਹ ਨੇ ਕਿਉਂਕਿ ਜਿੱਥੇ ਚੌਵੀ ਹਜ਼ਾਰ ਛੇ ਸੌ ਸਵਾਸ ਹਰ ਇੱਕ ਇਨਸਾਨ ਨੂੰ ਆਉਂਦਾ ਟੱਪ। ਜਿਸ ਬਾਣੀ ਸੁਖਮਨੀ ਸਾਹਿਬ ਦਾ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਪੂਰਾ ਕੀਤਾ ਸੀ, ਕਿਉਂਕਿ ਬਾਣੀ ਹੈ ਜਿਹੜੀ ਬਾਣੀ ਤੇ ਕਿੰਤੂ ਪਰੰਤੂ ਕੀਤਾ ਸੀ ਸਾਧ ਹਾਲੇ ਲਿਖ ਦਿੱਤਾ ਆਸਾ ਦੀ ਵਾਰ ਦੀ ਸੋਲ੍ਹਵੀਂ ਪੌੜੀ ਦੇ ਵਿੱਚ ਵੀ ਸੁਲਤਾਨਾ ਕਾਹੋ ਕਰਾਏਦਾ ਦਰ ਮੰਗਣ ਭਿਖ ਨਾ ਪਾਏਦਾ।
ਵਰਤਾਇਆ ਕਰਦੇ ਸੀ ਪਾਤਸ਼ਾਹ। ਫਿਰ ਮਹਾਰਾਜ ਜੀ ਨੇ ਕਿ ਭਾਈ ਜਿਹੜਾ ਹਰ ਇੱਕ ਜਗ੍ਹਾ ਦੇ ਉੱਤੇ ਆਪਾਂ ਨੂੰ ਹਰਿਆਵਲ ਦੇ ਵਿੱਚ ਜਿਸ ਤਰ੍ਹਾਂ ਪਹਿਲਾ ਪਾਣੀ ਜੀਓ ਹੈ, ਜਿਤ ਹਰਿਆ ਸਭ ਕੋਏ, ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਉਹ ਹਰੀ ਦਾ ਪਰਮੇਸ਼ਰ ਦਾ ਨਾਮ ਹੈ। ਕੀਤੀ ਹਰਿਆਵਲ ਖਾਲਕ ਸਾਰੀ, ਖਾਲਕ ਸਾਰੀ, ਕੀਤੀ ਹਰਿਆਵਲ ਖਾਲਕ ਸਾਰੀ, ਖਾਲਕ ਸਾਰੀ। ਨੂੰ ਧਿਆਉਣਾ ਕਰੋ। ਉਹ ਘਟ ਘਟ ਵਿੱਚ ਵਸਦਾ ਹੈ ਹਰ ਜੀ ਮੇਰਾ ਪ੍ਰੀਤਮ ਪਿਆਰਾ। ਘਟ ਘਟ ਵਿੱਚ ਵਸਦਾ ਹੈ ਹਰ ਜੀ ਮੇਰਾ ਪ੍ਰੀਤਮ।
ਵਰਤਾਉਣਾ। ਸਾਧ ਸੰਗਤ ਜੀ, ਅੱਜ ਕੈਸਟਾਂ ਦੇ ਵਿੱਚੋਂ ਜਦੋਂ ਹਜ਼ੂਰ ਮਹਾਰਾਜ ਜੀਆਂ ਦੇ ਆਪਾਂ ਬਾਣੀ ਸਾਰੇ ਹੀ ਪੜ੍ਹਦੇ ਹਾਂ, ਪਰ ਜਿਹੜਾ ਇੱਕ ਇੱਕ ਸ਼ਬਦ ਇੱਕ ਪੂਰਨ ਮਹਾਂਪੁਰਖ ਦੇ ਮੁਖਾਰ ਤੋਂ ਉਚਾਰਨ ਹੁੰਦਾ ਹੈ, ਸਾਡੇ ਹਿਰਦੇ ਦੇ ਵਿੱਚ ਉਹੀ ਗੁਰਬਾਣੀ ਦਾ ਪ੍ਰਮਾਣ ਅੰਦਰ ਐ ਧਸਦਾ ਜਾਂਦਾ ਹੈ। ਇੱਕ ਵਾਰੀ ਲੁਧਿਆਣੇ ਭੁੱਲਰ ਸਾਹਿਬ ਦੇ ਗ੍ਰਹਿ ਵਿਖੇ ਦਾਸ ਤੋਂ ਹੁਕਮਨਾਮਾ ਸਾਹਿਬ ਦੀ ਕਥਾ ਕਰਦਿਆਂ ਕਰਾਉਂਦੇ ਸੀ ਮਹਾਰਾਜ ਦੇ ਨਾਲ, ਮਾਫ ਕਰਨਾ ਦਾਸ ਦਾ ਪੰਕਤੀ। ਨਗਰ ਤੋਂ ਆਇਓ ਭਾਈ, ਤਾਂ ਸੇਵਕਾਂ ਨੇ ਹੱਥ ਜੋੜ ਕੇ ਟੋਕਰੇ ਥੱਲੇ ਧਰੇ, ਮਹਾਰਾਜ ਘੜੂਏ ਨਗਰ ਤੋਂ। ਦੇਖੋ ਸਾਧੂ ਦਾ ਖੇਡ, ਇੱਕ ਮਹਾਂਪੁਰਖ ਪੁੱਛ ਰਿਹਾ ਹੈ, ਉਹ ਵੀ ਪਰਮੇਸ਼ਰ, ਬਾਬਾ ਸਾਹਿਬ ਦਾਸ ਉਹ ਵੀ ਪਰਮੇਸ਼ਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਤਾਂ ਉਸ ਸਮੇਂ ਜਦੋਂ ਮਹਾਰਾਜ ਦੀ ਆਵਾਜ਼, ਜਦੋਂ ਉਹਨਾਂ ਸੇਵਕਾਂ ਨੇ ਸੰਤ ਮਹਾਰਾਜ ਨੂੰ ਕਹਿ ਰਹੇ ਨੇ, ਬਾਬਾ ਅਤਰ ਸਿੰਘ ਜੀ ਮਹਾਰਾਜ ਜੀਆਂ ਨੂੰ, ਕਿ ਮਹਾਰਾਜ ਘੜੂਏ ਨਗਰ ਤੋਂ ਆਏ, ਦਾਸ ਦੇ ਬੋਲਣ ਦਾ ਤਾਤਪਰਜ ਕਿ ਇੱਕ ਮਹਾਂਪੁਰਖ ਦੇ ਨਾਲ ਜਿਹੜੀ ਪ੍ਰੀਤੀ ਲੱਗ ਜਾਣੀ, ਜਿੱਥੇ ਸਤਿਗੁਰੂ ਜੀ ਕਹਿੰਦੇ ਸੰਤ ਹਮਾਰੀ ਓਟ ਸਤਾਣੀ, ਮਨ ਮੇਰੇ ਤਿਨ ਕੀ ਓਟ ਲੈ, ਮਨ ਤਨ ਆਪਣਾ ਕਿਨ ਜਨ ਦੇ। ਜਦੋਂ ਐਸਾ ਕੋਈ ਮਹਾਂਪੁਰਖ ਸਾਡੇ ਉੱਪਰ ਐਡਾ ਵੱਡਾ ਕੋਈ ਪਰਉਪਕਾਰ ਕਰਦਾ ਤੇ ਆਪਣਾ ਮਨ ਤੇ ਤਨ ਆਪਣੇ ਆਪ ਹੀ ਭੇਟਾ ਹੋ ਜਾਂਦਾ ਹੈ, ਕਿਉਂਕਿ ਸੰਤ ਨਰਾਇਣ ਸਿੰਘ ਜੀ ਨੇ ਓਟ ਲਿਓ ਤੂੰ ਸੰਤਾਂ ਦੀ, ਓਟ ਲਿਓ ਹਰ ਸੰਤਾਂ ਦੀ, ਓਟ ਲਿਓ ਹਰ ਸੰਤਾਂ ਦੀ, ਭਵਜਲ ਪਾਰ ਲੰਘਾਵੇ, ਓਟ ਲਿਓ ਹਰ ਸੰਤਾਂ ਦੀ, ਭਵਜਲ ਪਾਰ ਲੰਘਾਵੇ, ਓਟ ਲਿਓ ਹਰ ਸੰਤਾਂ ਦੀ।
ਉਹਨਾਂ ਦਾ ਵਿਦੇਸ਼ ਵਿੱਚ ਜੋ ਬੱਚਾ ਤਰਨਪ੍ਰੀਤ ਸਿੰਘ, ਬਹੁਤ ਬਾਬਾ ਜੀ ਨੇ ਉਸਤਤ ਕੀਤੀ ਹੈ। ਜਦੋਂ ਵੀ ਕੋਈ ਉਹਨੂੰ ਬਚਨ ਕਹਿਣਾ ਮਸਤੂਆਣਾ ਸਾਹਿਬ, ਘਰ ਦਾ ਕੋਈ ਫਿਕਰ ਨਹੀਂ, ਪੜ੍ਹਾਈ ਦਾ ਕੋਈ ਫਿਕਰ ਨਹੀਂ, ਪਰ ਦੌੜ ਕੇ ਜਾਣਾ ਉਹਨੇ। ਬਾਂਹ ਵੀ ਇੱਕ ਵਾਰੀ ਤੜਾ ਲਈ, ਇੰਨੀ ਤੇਜ਼ੀ ਕਰਿਆ ਕਰੇ, ਬਹੁਤ ਘੂਰਿਆ ਵੀ ਕਰੀਏ ਨਾ ਭਾਈ, ਪਰ ਇੰਨਾ ਸਾਧੂਆਂ ਦਾ ਸਤਿਕਾਰ ਔਰ ਪਿਆਰ ਗੁਰੂ ਘਰ ਦਾ ਸੇਵਾ ਦੇ ਵਿੱਚ ਦਿਨ ਰਾਤ ਉਹਨੇ ਪਤਾ ਨਹੀਂ ਕਿਹੜੇ ਵੇਲੇ ਸੌਂਦਾ ਸੀ। ਅੱਜ ਸਤਿਗੁਰੂ ਪਾਤਸ਼ਾਹ ਨੇ ਉਹਨਾਂ ਦੀ ਸੇਵਾ ਨੂੰ ਫਲ ਲਾਇਆ ਹੈ। ਵਿਦੇਸ਼ਾਂ ਦੇ ਵਿੱਚ ਸਤਿਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਉਹਨਾਂ ਦੀ ਪੜ੍ਹਾਈ ਪੂਰੀ ਹੋਈ ਹੈ। ਫਿਰ ਵੀ ਸਤਿਗੁਰੂ ਪਾਤਸ਼ਾਹ ਦਾ ਸ਼ੁਕਰਾਨਾ ਕਰਦੇ ਹੋਏ ਆਪਣੇ ਗ੍ਰਹਿ ਵਿਖੇ ਸਤਿਗੁਰੂ ਪਾਤਸ਼ਾਹ ਦੇ ਮੁਬਾਰਕ ਚਰਨ ਪਵਾਏ ਹਨ ਔਰ ਸਾਰੇ ਮਹਾਂਪੁਰਖ ਸੰਤ ਖਾਲਸਾ ਦਲ ਵਿਹੰਗਮ ਜਥਾ ਪਿਆਰ ਵਿੱਚ ਪਹੁੰਚਿਆ ਹੈ। ਕਰੋ। ਰਾਮ ਕਲੀ ਮਹਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੇ ਲਾਲ ਸਤਿਗੁਰੂ ਮੈਂ ਪਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਕਹੈ ਅਰਦਾਸ ਜੀਉ ਪਿੰਡ ਸਭ ਤੇਰੀ, ਮਾਤ ਪਿਤਾ ਮੁਬਾਰਕ ਤੇਰੇ ਤੁਮਰੀ ਕਿਰਪਾ।
ਦੇ ਸੱਦੇ ਪੱਤਰ ਤੇ ਪਹੁੰਚਣਾ ਕੀਤਾ ਹੈ। ਸਮੁੱਚਾ ਤੌਰ ਤੇ ਸਾਰੀਆਂ ਸੰਗਤਾਂ ਨੂੰ ਜੋ ਜਲ ਪਾਣੀ ਤਿਆਰ ਕੀਤਾ ਪਰਿਵਾਰ ਨੇ, ਸਭ ਨੇ ਛਕ ਕੇ ਜਾਣਾ ਹੈ। ਪਹਿਲਾਂ ਦੇਗ ਪ੍ਰਾਪਤ ਕਰੋ। ਦੇਗ ਪ੍ਰਾਪਤ ਕਰਨ ਤੋਂ ਬਾਅਦ ਗੁਰੂ ਮਹਾਰਾਜ ਦੇ ਸਰੂਪ ਨਿੱਜੀ ਸਥਾਨ ਨੂੰ ਜਾਣਗੇ ਪੰਜ ਪਿਆਰੇ ਲੈ ਕੇ, ਤੇ ਸਾਰੇ ਗੁਰਮੁਖ ਪਿਆਰੇ ਜੋ ਵੀ ਮਾਈ ਭਾਈ ਜੀ ਪਹੁੰਚਣਾ ਕੀਤਾ ਹੈ। ਪਰਿਵਾਰ ਵੱਲੋਂ ਸਮੁੱਚਾ ਤੌਰ ਤੇ ਸੰਗਤ ਨੂੰ ਬੇਨਤੀ ਹੈ, ਜਲ ਪਾਣੀ ਜੋ ਤਿਆਰ ਕੀਤਾ ਛਕੇ ਬਗੈਰ ਕਿਸੇ ਨੇ ਨਹੀਂ ਜਾਣਾ। ਆਸ ਹੈ ਪ੍ਰਬੰਧਕਾਂ ਦੀ ਬੇਨਤੀ ਨੂੰ ਸਵੀਕਾਰ ਕਰਦੇ ਹੋਏ ਜਲ ਪਾਨ ਛਕ ਕੇ ਆਪਣੇ ਨਿੱਜੀ ਘਰਾਂ ਨੂੰ ਜਾਣ ਦਾ ਚਾਲੇ ਪਾਉਣੇ ਨੇ। ਪਿਆਰ ਦੇ ਨਾਲ ਬੇਨਤੀ ਨੂੰ ਸਵੀਕਾਰ ਕਰੋ। ਆਈਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਜੋ ਸਿਰੋਂ ਪਾਉਣ ਦੇ ਨਾਲ ਸਤਿਕਾਰ ਕੀਤਾ ਜਾ ਰਿਹਾ ਹੈ। ਸੋ ਆਓ ਗੁਰੂ ਪਾਤਸ਼ਾਹ ਦੀ ਮਹਾਨ ਕਿਰਪਾ ਪਰਿਵਾਰ ਤੇ, ਜੋ ਸੱਤ ਸਮੁੰਦਰੋਂ ਪਾਰ ਤਰਨਪ੍ਰੀਤ ਸਿੰਘ, ਉਹਨਾਂ ਨੇ ਇਹ ਉਹਨਾਂ ਦਾ ਸ਼ੁਕਰਾਨਾ ਕਰਦੇ ਆ ਜੋ ਪਰਮੇਸ਼ਰ ਨੇ ਕਿਰਪਾ ਕੀਤੀ ਹੈ।
ਸਤਿ ਸ੍ਰੀ ਅਕਾਲ।
ਆ ਪਰਿਵਾਰ ਨੇ ਸਾਰਾ ਉਹਨਾਂ ਦੀ ਕਮਾਈ ਦੇ ਵਿੱਚੋਂ ਸ਼ੁਕਰਾਨਾ ਕੀਤਾ ਤੇ ਸਾਰਾ ਦਾ ਅਸਰ ਪਾਉਣ ਦੇ ਨਾਲ ਸਨਮਾਨ ਕੀਤਾ ਜਾ ਰਿਹਾ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ।
ਸਤਿ ਸ੍ਰੀ ਅਕਾਲ।
ਹਾਂਜੀ, ਕੁਲਦੀਪ ਸਿੰਘ ਮੋਨੀ ਜੀ, ਇਹਨਾਂ ਦਾ ਵੀ ਸਤਿਕਾਰ ਕੀਤਾ ਜਾਂਦਾ। ਬਾਬਾ ਬਲਜੀਤ ਦਾਸ ਦਾ, ਬਾਬਾ ਜੀ ਦਾ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਰਿਆਂ ਦਾ ਸਤਿਕਾਰ ਕੀਤਾ ਕੀਤਾ ਜਾ ਰਿਹਾ ਹੈ। ਸੋ ਪਰਿਵਾਰ ਗੁਰੂ ਪਾਤਸ਼ਾਹ ਦਿਨ ਦੁਗਣਾ ਚੌਗੁਣੀ ਤਰੱਕੀ ਦੇਣ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਇਸੇ ਤਰ੍ਹਾਂ ਕਿਉਂਕਿ ਖੇੜੀ ਫੁਲਵਾੜੀ ਦੀਆਂ ਸੁਗੰਧੀਆਂ ਉਹ ਵਿਦੇਸ਼ਾਂ ਤੱਕ ਜਾਂਦੀਆਂ ਰਹਿਣ ਤੇ ਉਧਰੋਂ ਵੀ ਗੁਰੂ ਪਾਤਸ਼ਾਹ ਇਹਨਾਂ ਨੂੰ ਸੰਦੇਸ਼ ਖੁਸ਼ੀ ਦੇ ਮਿਲਦੇ ਰਹਿਣ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬਸ। ਲਿਆਓ। ਸੋ ਭੋਗ ਦੀ ਸਮਾਪਤੀ ਤੋਂ ਬਾਅਦ ਹੁਣ ਸਤਿਗੁਰੂ ਮਹਾਰਾਜ ਜੀ ਆਪਣੇ ਨਿਜ ਘਰ ਵਿੱਚ ਜਾਂਦੇ ਹੋਏ ਮੰਦਰਾਂ ਵਿੱਚ। ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿ। ਭੋਗ ਤੋਂ ਬਾਅਦ ਹੁਣ ਸੰਗਤਾਂ ਦੇ ਪ੍ਰਸ਼ਾਦੇ ਪਾਣੀ ਦੀ ਸੇਵਾ ਕਰ ਰਹੇ ਆ। ਸੋ ਸੰਗਤਾਂ ਛਕ ਰਹੀਆਂ ਨੇ। ਸੋ ਆਓ ਤੁਹਾਨੂੰ
ਬਾਦਸ਼ਾਹ ਸਭ ਵਸ ਕਰ ਦੀਨੇ, ਬਾਦਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਦੀਨੇ, ਅੰਮ੍ਰਿਤ ਨਾਮ
ਹੋਰ ਇੱਕ ਹੋਰ ਦੇ ਦਿਓ।
ਨਿਰਭਉ ਹੋਏ।
ਹੋਏ ਭਜੋ ਭਗਵਾਨ, ਨਿਰਭਉ ਹੋਏ ਭਜੋ ਭਗਵਾਨ। ਸਾਧ ਸੰਗਤ ਮਿਲ ਕੀਨੋ ਦਾਨ, ਸਾਧ ਸੰਗਤ ਮਿਲ ਕੀਨੋ ਦਾਨ।
ਚਰਨ ਪਰੇ ਪ੍ਰਭ ਅੰਤਰ ਜਾਮੀ, ਚਰਨ ਪਰੇ
ਪ੍ਰਭ ਅੰਤਰ ਜਾਮੀ। ਨਾਨਕ ਓਟ ਪਕਰੀ ਪ੍ਰਭ ਸੁਆਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ।
ਸੰਤ ਜਨਾ
ਇਹ ਕਿਹੜੇ ਚੈਨਲ ਤੇ ਦਿਖਾਉਂਗੇ? ਅੱਜ ਤੱਕ ਤੇ ਵੀ ਆਉਂਦਾ।
ਹੋਰ।